ਆਈਵਾ ਭਾਈ ਸਾਹਿਬ ਆ ਅਸੀਂ ਦੁਬਾਰਾ ਭਰ ਕੇ ਵਿਖਾ ਰਹੇ ਹਾਂ ਕਿਉਂਕਿ ਆ ਗੈਸੇਸ ਨੇ ਸਾ ਉਹ ਵਿਖਾਓ ਜੇ ਮਾੜਾ ਬੁਲਬਲੇ ਵਿਖਾਓ ਬੁਲਬਲੇ ਉਹ ਵਿਖਾਓ ਜੇ ਜ਼ੂਮ ਕਰਕੇ ਉਹ ਪਰੇ ਵੀ ਉਹ ਦੇਖੋ ਜੀ ਸਾਈਡ ਤੇ ਆਹ ਸਾ ਉਹ ਕੈਮੀਕਲ ਚਾਰਛ ਫੇਰੇ ਇਹ ਹੁਣ ਮਾੜਾ ਜੇ ਇੱਧਰ ਆ ਜਿਓ ਜੇ ਭਾਈ ਅਸੀਂ ਭਰ ਕੇ ਆ ਲੇਖ ਲੋ ਪੂਰੀ ਪਰ ਲੋ ਕੋਈ ਕੋਈ ਨਜ਼ਰ ਆ ਰਿਹਾ ਹੈ ਪਸਰਾਈ ਨਹੀਂ ਕੋਈ ਆ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫਰੀ ਹੈ ਜੀ ਅੱਜ ਤਰੀਕ 29 ਮਾਰਚ ਦਿਨ ਜੁਮਾ 2025 ਦੀ ਵੀਡੀਓ ਆ ਭਾਈ ਆ ਦਿਖਾਈ ਇਧਰੋਂ ਫੁੱਡਾ ਦਰਿਆ ਫੁੱਡਾ ਨਾਲਾ ਬਣ ਗਿਆ ਆ ਜੀ ਜ਼ਹਿਰ ਤੇ ਆ ਆ ਗਿਆ ਸਤਲੁਜ ਆ ਕੇ ਪੈ ਗਿਆ ਸੀਚਾਲ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਇਹ ਤਾਂ 7 ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਢਾਹੋ ਕੁਰਸੀ ਤੇ ਪੀਓ ਪਾਣੀ ਧੋ ਮੂੰਹ ਆ ਕੇ ਆਹ ਵੇਖਿਓ ਜੇ ਮੜਾ ਜਾ ਆ ਮੇਰੇ ਕੁਰਤੇ ਨੂੰ ਲੱਗਿਆ ਓ ਭਾਈ ਇੱਧਰ ਵੇਖ ਆ ਕੁਰਤੇ ਨੂੰ ਲੱਗਿਆ ਆ ਵੇਖ ਲੋ ਜਰਾ ਕੀ ਹਾਲ ਹੈ ਤੇਰੇ ਦਾਗਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਸਿਚਾਲ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਥੇ ਗਈ ਕਾਲੇ ਮੋਰਚੇ ਦੀ ਟੀਮ ਕਿੱਥੇ ਗਏ ਮਤੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੈਂਸਾ ਕੈਮੀਕਲ ਉਬਲ ਰਿਹਾ ਵਿੱਚੋਂ ਲੱਖੇ ਆਪਾਂ ਇਹਦਾ ਨਾਮ ਹੁਣ ਲੈਣਾ ਛੱਡੀਏ ਨਹੀਂ ਨਾ ਨਾ ਭਾਈ ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ ਟਾਈਗਨ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਲੜ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਪਵੇ ਸਰਕਾਰੀ ਹੈ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨਾਂ ਨੂੰ ਪਦਮਸ਼ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲ੍ਹਾਂ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਏ ਨੇ ਮੱਥੇ ਇਹਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਬਲੀਪੁਰ ਦੇ ਆ ਪਾਣੀ ਕਿਤੇ ਸਾਫ਼ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿਤੇ ਸਾਫ਼ ਹੋਇਆ ਤੁਹਾਡੇ ਇਹ ਨਹੀਂ ਹੈ ਹੈਈ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਅੱਜ ਪਿੰਡ 'ਚ ਹੋਣਗੇ ਹੀ 8-10 ਬੰਦੇ ਤਾਂ ਕਾਲੇ ਪੀਲੇ ਹੋਏ ਅੱਛਾ ਇੱਕ ਦੱਸਿਓ ਜੇ ਤੁਹਾਡੇ ਸੀਚੇ ਵਾਲਾ ਦਾ ਅਸੀਂ ਸਾਫ਼ ਕਰਤਾ ਪਾਣੀ ਨਹੀਂ ਇੱਥੇ ਰੱਖ ਹੋਇਆ ਹੈ ਚਿੱਟਾ ਸਾਹ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਹਾਂ ਚੱਲ ਸਾਹ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ਼ ਕਰਤੀ ਬੁੱਢੇ ਦਰਿਆ ਦਾ ਚੈਲੰਜ ਲਿਆ ਸਾ ਅਸੀਂ ਚੈਲੰਜ ਕਰਦੇ ਹਾਂ ਆਓ ਬੁੱਢਾ ਦਰਿਆ ਆਹ ਹੈ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਢਾ ਕੇ ਡਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ ਦੀ ਕੱਲਾ ਡਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਇਹ ਰਕਲਾਂਗਾ ਡਾਇਗ ਇੰਡਸਟਰੀ ਦਾ ਪੂਰਾ ਪਾਣੀ ਪੋੜ ਰਿਹਾ ਹੈ ਨਾ 50 ਕਰੋੜ ਲੀਟਰ ਹੋਊਗਾ ਨਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਂਹੀਂ ਸਤਲੋਚ ਪੈਂਦਾ ਧੋਖਾ ਨਾ ਦੇਓ ਲੋਕਾਂ ਨੂੰ ਤੁਸੀਂ ਗੱਲ ਕਰਦੇ ਗੁਰੂਆਂ ਦੀ ਗਰਵਾਣੀ ਦੀ ਫਿਰ ਗਰਵਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋયા ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾਂ ਦਿਨ 13 ਅਪ੍ਰੈਲ ਵਿਸਾਖੀ ਵਾਲੇ ਦਿਨ ਇਸੇ ਜਰਾਂ ਨੂੰ ਲੈ ਕੇ ਦੰਦਵਾ ਸਾਹਿਬ ਧਰਤੀ ਦੇ ਇਕੱਠ ਰੱਖਿਆ ਬਾਈ ਹੋਕਾ ਦੇ ਰਿਹਾ ਪੰਜਾਬ ਦੇ ਲੋਕੋ ਇਹ ਨਾ ਇਹਨਾਂ ਜਰਾਂ ਨਾਲ ਮਰੋ ਥੋੜੀ ਧਰਤੀ ਹੇਠਲਾ ਪਾਣੀ ਵੀ ਪੀਣ ਜੋਗ ਨਹੀਂ ਰਿਹਾ ਸਾਰੇ ਪੰਜਾਬ ਦੇ ਜਿਲ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ ਦੀ ਵੀ ਜਰਾਂ ਪਾਤੀਆਂ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਹੈ ਕਿ ਭਗਵੰਤ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ ਕੋਈ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੁਸੀਂ ਉਹੀ ਹੋ ਨਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆਹ ਦਿਸ ਨਹੀਂ ਰਿਹਾਗਾ ਤੁਹਾਨੂੰ ਦਿਸਣੋਂ ਬੰਦ ਹੋ ਗਿਆ ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨਾਲ ਬਦਲਦਾ ਸਾਰਾ ਕੁਝ ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਉਂਗੇ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜੇ ਪਹਿਲਾਂ ਹੁੰਦਾ ਸੀ ਕਿਉਂ ਕਿ ਕਿਉਂਕਿ ਪੰਜਾਬ ਇਕੋਇਕ ਕੁਦਰਤੀ ਸੋਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਸੋਡੀਆਂ ਕੁੱਖਾਂ ਬੰਜਰ ਹੋ ਗਈਆਂ ਸੋਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਏ ਆ ਯਾਰਾ ਪੀ ਪੀ ਕੇ ਟੀਕੇ ਨਾਲ ਜਬਾਕ ਲੈਣ ਲੱਗ ਗਏ ਓਏ ਮੰਦ ਬੁੱਧੀ ਛੋਡੇ ਬੱਚੇ ਪੈਦਾ ਹੋਣ ਲੱਗ ਗਏ ਅਪਹਾਵਾ ਜਵਾਬ ਪੈਦਾ ਹੋਣ ਲੱਗੇ ਜਮਦਾਂ ਨੂੰ ਸੂਗਰ ਹੋਣ ਲੱਗਾ ਕੈਂਸਰ ਹੋਣ ਲੱਗਾ ਉੱਠ ਖੜੋ ਯਾਰਾ ਪਾ ਕੇ ਆ ਬਹੁਤ ਵੱਡੀ ਸਾਜ਼ਿਸ਼ ਹੈ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਜਿੰਨੇ ਬੜੀਆਂ ਮਿਰਚਾਂ ਲੱਗੀਆਂ ਨੇ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਚਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ ਕਿਉਂਕਿ ਏਸੇ ਕਾਂਗਰਸ ਨੇ ਏਸੇ ਸੀਚਲ ਨੂੰ ਪলিউਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਣ ਪ੍ਰੇਮੀ ਆ ਇੱਕ ਕਮੇਟੀ ਦਾ ਮੈਂਬਰ ਸੀਗਾ ਨਾ ਹਾਂਜੀ ਕਿ ਮਿਟੀ ਦਾ ਮੈਂਬਰ ਆ ਵੀ ਐਂਡਿਟੀ ਕਮਟੀ ਦਾ ਮੈਂਬਰ ਬਣ ਕੇ ਜਿਹੜੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੇ ਜੜਾਂ 'ਚ ਬੈਠਾ ਹਾਂ ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣਯੋਗ ਹੈ ਜਿਹੜੇ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਧਨੀ ਕਹਿੰਦੀ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣਯੋਗ ਹੈ ਜੀ ਤੇ ਭੱਜੇ ਆਥੋ ਫਿਰ ਐਸ ਫੋਨ 'ਚ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ ਜਗਸੀਰ ਸਿੰਘ ਜੀ ਦੇ ਸਾਈਨ ਨੇ ਜਿਹਦੇ ਚ ਇਹਨਾਂ ਨੇ ਕਿਹਾ ਸੀ ਕਿ ਸਾਫ ਪਾਣੀ ਹੈ ਔਰ 1 ਮਹੀਨੇ ਬਾਅਦ ਜਦੋਂ ਦੁਬਾਰਾ ਸਿੰਪਲ ਲਿਆ ਸੀ ਤਾਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਪੰਜਾਬ ਪੋਲਿਊਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ ਇੰਡਸਟਰੀ ਲਿਸਟ ਸੀ ਇੱਥੇ ਵੀ ਇੰਡਸਟਰੀ ਲਿਸਟ ਹੈ ਹੁਣ ਆਉਣਾ ਹੁਣ ਅਸੀਂ ਬਾਹਰ ਆਉਣੇ ਆ ਜਸਕੀਰਤ ਜੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਜਰ ਕਹਿ ਲਓ ਤੁਸੀਂ ਵੀ ਆ ਕੇ ਸਾਹਮਣੇ ਜਸਕੀਰਤ ਜੀ ਤੇ ਲਿਆਓ ਜੇ ਖੈਰਾ ਜੀ ਤੇ ਲਿਆਓ ਹੋ ਗਈਆਂ ਜੀ ਬਹੁਤ ਸਾਰੀ ਗੱਲ ਮੇਰੇ ਖਿਆਲ ਵਿੱਚ ਬਹੁਤ